ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਫਿਰ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਵਾਹਿਗੁਰੂ ਦੀ।
ਵਧੀਆ ਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਜੀ। ਆਪਣਾ ਫੋਨ ਨੰਬਰ 8264142131 ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ।
ਇੱਧਰੋਂ ਕਰ ਲਈਏ?
ਹਾਂਜੀ।
ਠੀਕ ਹੈ ਜੀ, ਆ ਦੱਸਿਓ ਪਹਿਲੇ ਨੰਬਰ ਤੇ।
ਆਹ ਝੋਟੀ ਭਾਜੀ ਇਹ ਪਹਿਲੇ ਸੂਏ ਸੂਣਾ ਜੇ, ਨੀਲੀ ਦੀ ਹੈ ਪਿਓਰ, ਅੱਖਾਂ ਬਿੱਲੀਆਂ, ਟੇਢਾ ਕੱਟ ਆਉਣ ਡਿਆ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਣਕੀ ਅੱਖ ਵਾਲੀ ਆ ਗਈ।
ਤੇ 4 ਮਹੀਨਿਆਂ ਦੀ ਚੈੱਕ ਪਾਸ ਜਿੰਨਾ ਕੋ ਆਪਾਂ ਲਿਆਂਦੀ ਹੈ ਨਾ, ਉਹਨਾਂ ਕਰਾਈ ਸੀ ਤੇ ਆਪਾਂ ਝੋਟੀਆਂ ਦੋਵੇਂ ਹੁਣੇ ਲਿਆਂਦੀਆਂ, ਇਹ ਚੈੱਕ ਨਹੀਂ ਹੋਈਆਂ।
ਹਾਂ,
ਆਹ ਗੱਡੀ ਵਿਖਾ ਲਓ, ਉਹ ਲੱਗੀ ਹੈ।
ਠੀਕ ਹੈ, ਠੀਕ ਹੈ ਜੀ।
ਉਹ ਵੇਖ ਲਓ, ਤੁਹਾਡੇ ਸਾਹਮਣੇ ਲਾਈਆਂ।
ਲਓ ਬਾਈ ਜੀ, ਆ ਬਿਲਕੁਲ ਹੁਣੇ ਹੀ ਆਈਆਂ ਵਾ ਤੇ ਗੱਡੀ ਵੀ ਬਾਹਰ ਖੜੀ ਆ।
ਚੈੱਕ ਪਾਸ ਨਹੀਂ ਜੀ ਹੋਈ, ਉਹਨਾਂ ਕਰਾਈ ਏ।
ਅੱਛਾ ਅੱਛਾ,
ਉਹ ਆਂਦੇ ਆਪਾਂ ਚੈੱਕ ਪਾਸ ਕਰਾਏ, ਠੰਡਾ ਟੀਕਾ ਲਾਇਆ, 4 ਮਹੀਨੇ ਚੈੱਕ ਪਾਸ ਜੇ, ਪਹਿਲੇ ਸੂਏ ਸੂਣਾ ਜੇ।
ਠੀਕ ਹੈ, ਠੀਕ ਹੈ ਜੀ।
ਅੱਖਾਂ ਬਿੱਲੀਆਂ, ਟੇਢਾ ਕੱਟ ਆਉਣ ਡਿਆ ਜੇ ਵੇਖ।
ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਯਾਰ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਬਾਕੀ ਕੱਦ ਵਜਨ ਵੀ ਠੀਕ ਆ ਤੇ ਧਿਆਨ ਨਾਲ, ਧਿਆਨ ਨਾਲ।
ਸ਼ਕੀਨ ਬੜੀ ਝੋਟੀ ਭਾਜੀ। ਡਰਦੀਆਂ ਝੋਟੀਆਂ ਭਾਜੀ, ਇਹਨਾਂ ਨਾਲ ਸੰਗਲ ਪਾਏ ਸੀ।
ਠੀਕ ਹੈ, ਠੀਕ ਆ।
ਅਤਲਿਆਰੇ ਦੀ ਔਲ ਜੀ ਕਰਦੀਆਂ।
ਲਓ ਬਾਈ ਜੀ, 4 ਮਹੀਨਿਆਂ ਦੀ ਇਸ ਟਾਈਮ ਜਿਹੜੀ ਚੈੱਕ ਪਾਸ ਆ ਘਰ ਵਾਲਿਆਂ ਦੇ ਕਹਿਣ ਮੁਤਾਬਕ, ਬਾਕੀ ਬਾਈ ਕਹਿੰਦਾ ਕਿ ਆਪਾਂ ਨਹੀਂ ਅਜੇ ਕਰਾਈ। ਤੇ ਪਹਿਲੇ ਸੂਆ ਜੇ ਸੂਣਾ ਵੀ
ਬਾਕੀ ਵੀਰ ਜੀ ਜਿਹੜਾ ਵੀਰ ਲਊਗਾ ਚੈੱਕ ਕਰਾ ਕੇ ਭੇਜਾਂਗੇ, ਨਹੀਂ ਤੇ ਉਹਨਾਂ ਦੇ ਸਾਹਮਣੇ ਚੈੱਕ ਕਰਾ ਲਾਂਗੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਝੋਟੀ ਦੇ ਉਹਨਾਂ ਚੈੱਕ ਪਾਸ ਕਰਾਈ, ਉਹਨਾਂ ਗਰੰਟੀ ਦਿੱਤੀ ਪੂਰੀ।
ਲਓ ਬਾਈ ਜੀ, ਨੀਲੀ ਰਾਵੀ ਦੇ ਸ਼ੌਕੀਨਾਂ ਵੀਰਾਂ ਵਾਸਤੇ ਆ। ਤੇ ਬਾਕੀ ਤੁਹਾਨੂੰ ਝੋਲੀ ਝਾਲੀ ਥੱਲੇ ਦਿਖਾਉਂਦੇ ਆ ਇਹਦੀ ਕਿਦਾਂ ਦੀ ਆ।
ਬਾਕੀ ਤੋਕੜਾਂ ਗੱਭਣਾ ਮਈਆਂ ਦੀ ਵੀਰ ਜੀ ਸਾਰੀਆਂ, ਅਜੇ ਚਾਰ ਤੋਕੜਾਂ ਗੱਭਣਾ ਮਈਆਂ ਵਾ, ਚਵਾਂ ਦੀ ਆਪਣੀ 5 ਦਿਨਾਂ ਦੀ ਗਰੰਟੀ ਹੋਊ, 5 ਦਿਨਾਂ ਵਿੱਚ ਆਪਣੀ ਖੜ ਕੇ ਕੋਈ ਚੈੱਕ ਕਰਾ ਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਹੋ ਬਾਕੀ। ਠੀਕ ਹੈ, ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਹੀ ਜ਼ਿਆਦਾ ਵਿਰਲ ਤੇ ਲੱਗਾ ਵਾ।
ਥਣ ਥੁਣ ਬੜਾ ਸੋਹਣਾ ਲੱਗਾ ਭਾਈ ਝੋਟੀ, ਪਿੱਠ ਵੇਖੋ ਲੱਗੀ ਪਿੱਛੋਂ।
ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, ਘਰ ਦੀ ਝੋਟੀ ਪਾਲੀ ਤੇ ਕਿੰਨਾ ਚਿਰ ਲੱਗਦਾ ਤਿਆਰ ਹੋਈ ਤੇ ਝੋਟੀ ਲੱਖ ਦੀ ਆ।
ਹਾਂਜੀ,
ਹੁਣ 50,000 ਮੁੱਲ ਕਰਦੇ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ ਤੇ ਕਰ ਦਈਏ ਮਾਨਤਾਨ, ਦੋ ਛੱਡ ਦਈਏ।
ਕਰ ਦਈਏ ਜਾਇਜ਼ ਕਰ ਦਈਏ ਜਾਇਜ਼, ਹਜ਼ਾਰ ਹੋਰ ਛੱਡ ਦਈਏ ਹੁਣ।
47,000 ਦੀ ਭਾਈ ਝੋਟੀ ਦੇਣਾ, ਪਰ ਮਿਲਦੀ ਨਹੀਂ, ਪਿਓਰ ਨੀਲੀ ਦੀ ਜੀ, ਅੱਖਾਂ ਹੀ ਬਿੱਲੀਆਂ, ਪਿੱਠ ਵੇਖੋ ਕਿੱਡੀ ਸੋਹਣੀ ਲੱਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 47,000 ਦੇ ਤਾਂ ਬਿਲਕੁਲ ਨਿੱਕੇ ਨਿੱਕੇ ਮੁੱਲ ਹੁੰਦੇ ਵੀਰ ਦੇ, ਤੁਹਾਨੂੰ ਪਤਾ ਹੀ ਹੈ ਸਾਰੇ ਵੀਰ ਭਰਾਵਾਂ ਨੂੰ। ਤੇ ਪਸ਼ੂ ਚੰਗੇ ਹੁੰਦੇ ਆ ਵੀਰ ਦੇ ਕੋਲ।
ਹਾਂਜੀ, ਬਾਕੀ ਆ ਦੂਜੇ ਨੰਬਰ ਤੇ ਝੋਟੀ ਭਾਜੀ ਆ ਗਈ ਜੀ, ਇਹ 5 ਮਹੀਨਿਆਂ ਦੀ ਜੋ ਚੈੱਕ ਪਾਸ, ਤੇ ਦੁੱਧ ਕਿਲੋ 1.5 ਕਿਲੋ ਹੀ ਆ, ਥਣ ਪਾਸ ਕਰਨ ਵਾਲੀ ਗੱਲ ਐ, ਐਵੇਂ ਨੀਲੀ ਦੀ ਜੋ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਠੀਕ ਹੈ ਜੀ। ਲਓ ਬਾਈ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਬਾਕੀ ਇਹ ਵੀ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ।
ਇੱਕੇ ਘਰੋਂ ਲਈਆਂ ਭਾਜੀ ਝੋਟੀਆਂ, ਵੀਰ ਨਾ ਬਾਹਰ ਚਲ ਗਿਆ ਸੀ ਜਿਹਦੇ ਕੋ ਆਂਦੀਆਂ ਦੋ ਹੀ ਤੇ ਐਵੇਂ ਆਂਦਾ ਲਾਇਆ ਵੀਰ, ਮੈਂ ਕਿਹਾ ਕੋਈ ਨੀ ਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੀ, ਇਹ ਵੀ ਨੀਲੀ ਦੇ ਵਿੱਚ ਆ ਗਈ ਆ।
ਆ ਤਲਿਆਰੇ ਦੀ ਔਲ ਕਰਦੀਆਂ ਏ, ਸੰਗਲ ਲਾਏ ਜੇ ਇਹਨਾਂ ਦੇ ਤੁਹਾਡੇ ਸਾਹਮਣੇ ਹੀ ਲਾਏ।
ਠੀਕ ਹੈ ਜੀ। ਤੇ ਬਾਕੀ ਪਲੀ ਪੁਲੀ ਬਹੁਤ ਹੀ ਚੰਗੀ ਆ। ਤੇ ਇਸ ਟਾਈਮ ਜਿਹੜਾ 1.5 ਲੀਟਰ ਵੀਰ ਕਹਿੰਦਾ ਕਿ ਦਿੰਦੀ ਦੁੱਧ, ਥਣ ਹੀ ਪਾਸ ਕਰਾਉਣ ਵਾਲੀ ਗੱਲ ਆ। ਤੇ ਕਿੰਨਾ ਕੁ ਚਵਾਇਆ ਸੱਜਰ ਨੇ ਵੀਰ ਜੀ?
ਇਹ ਵੀ ਝੋਟੀ ਭਾਜੀ ਬਹੁਤ ਸੋਹਣੀ ਆ, ਵੇਖੋ ਅੱਖਾਂ ਬਿੱਲੀਆਂ ਐ, ਟੇਢੀ ਧਾਰੀ ਆਉਣ ਡਈ।
ਠੀਕ ਹੈ ਜੀ। ਕਿੰਨਾ ਕੁ ਚਵਾਇਆ ਸੱਜਰ ਨੇ ਦੁੱਧ?
ਸੱਜਰ ਭਾਈ 14-15 ਲੀਟਰ ਦੁੱਧ ਚੋਣ ਦੀ ਰਹੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਬਾਕੀ। ਠੀਕ ਹੈ ਜੀ।
ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਲਾਗੇ ਤੋਂ ਤੁਹਾਨੂੰ ਇਹ ਵੀ ਚੈੱਕ ਕਰਾ ਦਿੰਦੇ ਆ ਥਣਾਂ ਦਾ ਸਾਈਜ਼ ਤੇ ਗੈਪ।
ਇਹ ਵੀ ਸੋਹਣੀ ਝੋਟੀ ਭਾਜੀ, ਕੱਦ ਵਜਨ ਪੂਰਾ ਜੇ, ਪਿੱਠ ਵੇਖੋ ਲੱਗੀ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਵੀਰ ਜੀ ਯਾਰ?
ਵੇਖ ਲਓ ਝੋਟੀ ਦਾ, ਇਹਦਾ ਮੁੱਲ ਤੇ ਕਰਨ ਨੂੰ 65,000 ਕਰਦੇ, 60 ਦੀ ਦੇ ਦਈਏ।
ਕਰ ਦਈਏ ਜਾਇਜ਼ ਜਾਇਜ਼।
55,000 ਚ ਮਾਣ ਤਾਣ ਕਰ ਦਾਂਗੇ ਵੀਰ ਜੀ, ਜਿਹੜਾ ਵੀਰ ਭਰਾ ਫੋਨ ਲਾਊ।
ਠੀਕ ਹੈ, ਠੀਕ ਹੈ। ਲਓ ਭਾਜੀ, 55,000 ਵਿੱਚ ਤੋਕੜ ਗੱਭਣ ਆ।
ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਦੱਸਿਓ ਵੀਰ ਜੀ ਇਹਦੇ ਬਾਰੇ ਇਹਦਾ।
ਆ ਵੀ ਝੋਟੀ ਭਾਈ 5 ਮਹੀਨਿਆਂ ਦੀ ਚੈੱਕ ਪਾਸ ਜੇ। ਇਹ ਆਪਾਂ ਆਪਣੇ ਘਰ ਲਿਆ ਕੇ ਠੰਡਾ ਟੀਕਾ ਲਵਾਤਾ, ਇਹ ਸਵੇਰੇ ਚੈੱਕ ਕਰਾ ਕੇ।
ਅੱਛਾ ਜੀ।
ਤੇ ਛੇਵਾਂ ਮਹੀਨਾ ਇਹਨੂੰ ਲੱਗ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਵੀ ਪਹਿਲੇ ਸੂਏ ਸੂਣਾ ਜੇ ਹਲੇ। ਤੇ ਵੱਡੀ ਝੋਟੀ ਭਾਜੀ ਪਾ ਕੇ ਸੂਣ ਡਈ ਥੋੜੀ ਜਿਹੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਵਜਨ ਬਹੁਤ ਹੀ ਚੰਗਾ ਵਾ ਇਹਦਾ। ਤੇ ਬਾਕੀ ਆ ਬਾਈ ਕਹਿੰਦਾ ਕਿ ਜਮਾਂਦਰੂ ਹੀ ਆ ਇਹ ਚਟਾਕ ਜੇ ਤੇ ਜਿਹੜੇ ਆਹ ਵਾਲੇ ਆ। ਤੇ ਬਾਕੀ ਬਹੁਤ ਹੀ ਜ਼ਿਆਦਾ ਸ਼ੌਕੀਨ ਝੋਟੀ ਆ, ਪਲੀ ਪੁਲੀ ਬਹੁਤ ਹੀ ਚੰਗੀ ਆ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ, ਚੌੜੀ ਪਈ ਆ ਜਿੱਦਾਂ ਮੰਜਾ ਹੀ ਡਿੰਦਾ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ। ਚੰਗੇ ਤਗੜੇ ਕੱਦ ਕਾਠ ਦੀ ਮਾਲਕਣ ਆ।
ਵੱਡੀ ਝੋਟੀ ਭਾਜੀ ਪੂਰੀ।
ਹਾਂਜੀ ਹਾਂਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, 50-52 ਹਜ਼ਾਰ ਦੀ ਤੇ ਉਦਾਂ ਝੋਟੀ ਫੰਡਰਾਂ 'ਚ ਹੀ ਆ, ਜਿੱਡਾ ਕੱਦ ਵਜਨ ਆ ਝੋਟੀ ਦਾ।
ਹਾਂਜੀ ਹਾਂਜੀ।
ਹੁਣ ਮੁੱਲ ਇਹਦਾ 55,000, ਜੇ 50 ਦੀ ਦੇ ਦਈਏ ਤੇ ਕਰਨਾ ਮਾਣ ਤਾਣ।
ਛੱਡ ਦਈਏ ਦੋ।
ਹਾਂ ਨਾ ਭਾਈ, 47,000 ਦੀ ਦੇਣੀ ਝੋਟੀ।
ਠੀਕ ਹੈ। ਲਓ ਭਾਈ, 47,000 ਦੀ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਜੇ ਕੋਈ ਵੀਰ ਭਰਾ ਲੈ ਜਾਊਗਾ ਤੇ ਸਾਂਭ ਕਰਕੇ ਲੱਖ ਰੁਪਏ ਦੀ ਝੋਟੀ ਬਣ ਜਾਣਾ।
ਥਣ ਥੁਣ ਇਹਨੂੰ ਵੀ ਬੜਾ ਚੰਗਾ ਲੱਗਾ।
ਲਓ ਬਾਕੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ ਥਣ ਥੁਣ। ਤੇ ਪਹਿਲਾ ਹੀ ਸੂਆ ਸੂਣਾ ਜੇ ਇਹਨੇ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਆਹ ਝੋਟੀ ਭਾਜੀ ਪਹਿਲੇ ਸੂਏ ਸੂਈ ਹੈ ਤੇ ਦੂਜੇ ਸੂਏ ਸੂਣੀ ਆ।
ਅੱਛਾ ਜੀ।
5.5 ਮਹੀਨੇ ਚੈੱਕ ਪਾਸ ਜੇ। ਤੇ ਦੁੱਧ ਹੁਣ ਥਣ ਭਰਾ ਪਾਸ ਕਰਾਉਂਦੀ ਹੈ, ਕਿਲੋ 1.5 ਕਿਲੋ ਦਿੰਦੀ ਇੱਕੋ ਟਾਈਮ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਪੂਰੀ ਵੱਡੀ ਝੋਟੀ ਭਾਜੀ, ਪੂਛ ਵਿਖਾ ਲਓ ਵਾਲ ਨੀ ਜੇ ਚਿੱਟਾ।
ਠੀਕ ਹੈ। ਲਓ ਭਾਜੀ, ਜੈਡ ਬਲੈਕ ਵਿੱਚ ਆ ਗਈ ਆ ਤੇ ਬਾਕੀ ਬਹੁਤ ਹੀ ਜ਼ਿਆਦਾ ਕੱਦ ਵਜਨ ਦੀ ਆ।
ਜੈਡ ਬਲੈਕ ਪਿਓਰ ਮੋਹਰਾ ਦੀ।
ਤੇ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਇਹਨੇ ਕਿੰਨਾ ਕੁ ਚਵਾਇਆ ਫਿਰ ਸੱਜਰ ਨੇ?
ਸੱਜਰ ਭਾਈ 14-15 ਕਿਲੋ ਦੁੱਧ ਚੋਂਦੀ ਰਹੀ ਝੋਟੀ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਕੀ ਤੁਹਾਨੂੰ ਖੋਲ ਕੇ ਹੁਣ ਵਿਖਾਉਂਦੇ ਆ ਤੇ ਇਸ ਟਾਈਮ।
ਇੱਕ ਵੀਹ ਦੀ ਆਈ ਭਾਜੀ ਉਧਰੋਂ ਝੋਟੀ ਪਹਿਲੇ ਸੂਏ ਸੱਜਰ ਸੂਈ।
ਠੀਕ ਹੈ, ਠੀਕ ਹੈ। ਲਓ ਭਾਜੀ, ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ। ਤੇ ਕੱਦ ਵਜਨ ਦੀ ਚੰਗੀ ਆ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਸੱਜਰ ਨੇ ਕੋਈ 14 ਲੀਟਰ ਬਾਈ ਦਾ ਅੱਧਾ ਕਿ ਦੁੱਧ ਚਵਾਇਆ ਵਾ। ਇਹ ਉਧਰੋਂ ਆਈ ਭਾਜੀ ਫਿਰ?
ਹਾਂਜੀ, ਪਹਿਲੇ ਸੂਏ ਆਂਦੇ, ਇੱਕ ਵੀਹ ਦੀ ਲਿਆਂਦੀ ਸੀ ਉਧਰੋਂ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਹਰਿਆਣੇ ਦੀ ਝੋਟੀ ਆ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਤੇ ਇਸ ਟਾਈਮ ਜਿਹੜਾ ਵਾ ਕਿਲੋ 1.5 ਕਿਲੋ ਦੁੱਧ ਦਿੰਦੀ, ਇੱਕੋ ਟਾਈਮ ਦਿੰਦੀ?
ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਜੇ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ 65,000 ਕਰਦੇ ਜੇ, 62,000 ਦੀ ਦੇ ਦਈਏ ਤੇ ਕਰਨਾ ਮਾਣ ਤਾਣ।
ਕਰ ਦਈਏ ਪੂਰੇ 60 ਦੀ ਜਾਣ ਦਈਏ ਮੈਂ ਕਹਿੰਦਾ ਫਿਰ।
ਝੋਟੀ ਵੇਲੋ ਪੂਰੀ ਵੱਡੀ ਆ, ਕੱਦ ਵਜਨ ਦਾ ਕੋਈ ਹਿਸਾਬ ਲਾ ਲਿਆ।
ਜਾਣ ਦਈਏ 60 ਦੀ।
ਦੇ ਦਾਂਗੇ ਭਾਜੀ ਪੂਰੇ 60 ਦੀ ਜੇ ਤੁਸੀਂ ਕਹਿ ਤੇ।
ਠੀਕ ਹੈ, ਠੀਕ ਹੈ। ਲਓ ਬਾਈ, ਲਓ ਬਾਈ, ਬਾਕੀ ਮੌਕੇ ਤੇ ਵੀਰ ਕਹਿੰਦਾ ਕਿ ਹੋਰ ਮਾਨ ਤਾਨ ਕਰ ਦਾਂਗੇ।
ਹੋਰ ਕਰ ਦਾਂਗੇ ਮੌਕੇ ਤੇ ਥੋੜਾ ਬਹੁਤਾ ਮਾਨ, ਫੋਨ ਲਾਵੇ ਕੋਈ ਵੀਰ ਭਰਾ, ਮਾਨ ਤਾਨ ਕਰ ਦਾਂਗੇ।
ਤੇ ਇਸ ਟਾਈਮ ਜਿਹੜਾ 60,000 ਵੀਰ ਨੇ ਮੁੱਲ ਕੀਤਾ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ।
ਆ ਮਹੀਂ ਦਾ ਭਾਈ ਤੀਜਾ ਸੂਆ ਜੇ।
ਅੱਛਾ ਜੀ।
ਦੂਜੇ ਸੂਏ ਘਰ ਵਾਲਿਆਂ ਕਹਿੰਦਾ 10 11 ਕਿਲੋ ਦੁੱਧ ਦਿੰਦੀ ਰਹੀ।
ਠੀਕ ਹੈ, ਠੀਕ ਹੈ ਜੀ।
ਐਤਕਾਂ ਵੀ ਜ਼ਿਆਦਾ ਨਹੀਂ, 10 11 ਕਿਲੋ 12 ਕਿਲੋ ਦੁੱਧ ਝੋਟੀ ਚੋਲੋ।
ਠੀਕ ਹੈ। ਲਓ ਬਾਈ, ਲੱਗ ਗਿਆ ਤੁਹਾਡਾ ਕੁਆਲਿਟੀ। ਤੇ ਕਿੰਨਾ ਕੁ ਟਾਈਮ ਖੜਦੀ ਏ?
ਇਹ ਦਿਨ 7-8 ਇਹ ਕੱਢੂ ਭਾਈ ਮਹੀਂ, ਟਿੱਪਣ ਟੁੱਪਣ ਬੜੀ ਪਾਸ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਮਣਕੀ ਅੱਖ ਆ ਗਈ ਆ। ਕਰੋ ਲਾਗੇ ਤੋਂ ਚੈੱਕ, ਅਡਰ ਕੁਆਲਿਟੀ ਐਨ ਕੰਪੈਕਟ ਜਿਹਾ ਹਵਾਨਾ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਇਹ ਅਜੇ ਇੰਨੀ ਮੈਂ ਭਾਜੀ ਹੋਰ ਬਣਨੀ ਆ।
ਠੀਕ ਹੈ ਜੀ।
ਸ਼ਹਿਰ ਆਉਂਦੇ ਹਲੇ ਨਹੀਂ ਸੂਣ ਦਾ ਪਤਾ ਮਹੀਂ ਨੂੰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੇਣ ਅਜੇ ਮੇਰੇ ਨਾਲ 7 ਤੋਂ ਵੀ 8 ਲੈ ਜੂਗੀ ਹੋਰ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ 10 11 ਲੀਟਰ ਇਹਨੇ ਪਿਛਲੇ ਸੂਏ ਦੁੱਧ ਚਵਾਇਆ ਵਾ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਆ ਮੁੱਲ ਕਰਨ ਨੂੰ ਭਾਈ ਜੋ ਮਰਜ਼ੀ ਕਰੀ ਜਾਈਏ, 80 85।
ਅੱਛਾ ਜੀ।
75,000 ਦੀ ਮਹੀਂ ਦੇ ਦਈਏ।
ਕਰ ਦਈਏ ਜਾਇਜ਼ ਜਿਹਾ।
ਕਰ ਦੋ ਤੁਸੀਂ ਜਿੰਨਾ ਕਰਨਾ।
ਕਰ ਦਈਏ 70 ਪੂਰਾ।
ਨਹੀਂ, 70 ਧੱਕਾ ਹੋਏ ਨਾ, ਇਹ 72 ਦੀ ਦੇ ਦਾਂਗੇ ਪੂਰੇ ਦੀ।
ਜਾਣ ਦੀਏ।
72 ਪੂਰੇ ਦੀ ਦੇ ਦਾਂਗੇ ਭਾਜੀ, ਹਾਂ ਨਾ ਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 72,000 ਦੀ ਤੇ ਬਿਲਕੁਲ ਤਿਆਰ ਆ।
ਹਾਂਜੀ। ਬਾਕੀ ਆਪਣੀ ਇਹੋ ਬੇਨਤੀ, ਗੱਬਣ ਡੰਗਰ ਆਪਣੇ ਚੈੱਕ ਪਾਸ ਕਰਾ ਕੇ ਖੜੋ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਪਣੀ ਤਸੱਲੀ ਕਰਕੇ ਤੇ ਪਸ਼ੂ ਖਰੀਦਿਆ ਕਰੋ।
ਹਾਂਜੀ।
ਬਾਈ ਦੀ ਹਰ ਵਾਰੀ ਇਹੋ ਬੇਨਤੀ ਹੁੰਦੀ ਆ ਤੇ ਬਹੁਤ ਹੀ ਗੱਲ ਵਧੀਆ ਲੱਗਦੀ ਆ ਵੀਰ ਦੀ ਕਿ ਬਾਅਦ ਚ ਕੋਈ ਲਾਂਭਾ ਨਾ ਆਵੇ ਤੇ ਆਪਣੀ ਇੱਥੇ ਤਸੱਲੀ ਕਰਕੇ ਦੋ ਟਾਈਮ ਜਿਹੜਾ ਸੋਇਆ।
ਬਣਾਵਾ ਆ ਵੀਰ ਹੋਣੀ ਆਏ, ਇਹਦੇ ਕੋਲ ਲਈ ਆਪਾਂ ਮਹੀਂ।
ਠੀਕ ਹੈ, ਠੀਕ ਹੈ ਜੀ। ਬਾਕੀ ਆ ਬਾਈ ਹੋਣੀ ਵੀ ਬੈਠੇ ਜਿਨ੍ਹਾਂ ਦੇ ਕੋਲੋਂ ਆਈ ਆ।
ਆ ਵੀਰ ਕੋਲ ਲਈ ਆ। ਹਾਂਜੀ। ਇਹਨਾਂ ਦਾ ਨਾ ਫਾਰਮ ਹੈ ਗਾਈਆਂ ਦਾ, ਤੇ ਦੋ ਹੀ ਮਈਆਂ ਤੇ ਆਪਾਂ ਦੋਵੇਂ ਲੈ ਲਈਆਂ ਇਹਨਾਂ ਨੂੰ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਆ ਵੀਡੀਓ ਪੂਰੀ ਵੇਖਣ ਲਈ।
10 ਵੱਜ ਗਏ।